ਵੀਰੋ ਆਪਾਂ ਜਿਹੜੇ ਲੋਕਲ ਪਿੰਡਾਂ ਤੋਂ ਆਏ ਆ ਤਾਂ ਸ੍ਰੀ ਆਨੰਦ ਸ਼ਹਿਬ ਤੋਂ ਆਪਾਂ ਜਾਣਦੇ ਕਿ ਕਿਵੇਂ 13 April 1919 ਨੂੰ ਜਲਿਆਂਵਾਲੇ ਬਾਗ ਦੇ ਵਿੱਚ ਜਦੋਂ ਡਿਊਟੀ ਲੱਗੀ ਪਾਣੀ ਪਿਉਣ ਦੀ ਝਖਮੀਆਂ ਨੂੰ ਉੱਥੇ ਤੜਸਦੇ ਲੋਕਾਂ ਨੂੰ ਦੇਖ ਕੇ ਸ਼ਹੀਦ ਉਦਮ ਸਿੰਘ ਜੀ ਦਾ ਹੂਨ ਖੋਲ ਲਿਆ ਤੇ ਉਹਨਾਂ ਨੇ ਮਿੱਟੀ ਦੀ ਕਸਮ ਖਾਧੀ ਕਿ ਮੈਂ ਬਦਲਾ ਲਵਾਂਗਾ ਚੱਲ ਪਏ ਆਪਣੇ ਮਿਸ਼ਨ ਵੱਲ ਨੂੰ ਗਦਰੀ ਬਾਬਿਆਂ ਨਾਲ ਵੀ ਮੇਲ ਹੋਏ ਚਿੱਠੀ ਪੱਤਰ ਇੱਕ ਵਾਰੀ ਆ ਵੀ ਗਏ ਵਾਪਸ ਇੱਥੇ ਉਹਨਾਂ ਕੋਲੋਂ ਗਦਰੀ ਲਿਟਰੇਚਰ ਫੜਿਆ ਗਿਆ ਤਿੰਨ ਪਸਤੌਫ ਫੜ ਕੇ 5 ਸਾਲ ਦੀ ਸਜ਼ਾ ਹੋ ਗਈ ਸਜ਼ਾ ਤੋਂ ਬਾਅਦ ਦੁਬਾਰਾ ਫੇਰ ਆਪਣੇ ਮਿਸ਼ਣ ਤੇ ਚਲੇ ਗਏ 21 ਸਾਲ ਅੱਗ ਵਾਲੀ ਰੱਖੀ ਉਸ ਯੋਧੇ ਨੇ ਆਪਣੀ ਹਿੱਕ 'ਚ 21 ਸਾਲ ਇੰਦਾਂ ਦੀਆਂ ਬਹੁਤ ਘੱਟ ਉਦਾਹਰਨਾਂ ਮਿਲਦੀਆਂ ਨੇ ਕੋਈ ਨਿੱਜੀ ਦੁਸ਼ਮਣੀਆਂ ਤਾਂ ਚੱਲ ਸਕਦੀਆਂ ਨੇ ਚਾਚੇ ਤਾਇਿਆਂ ਦੀਆਂ ਮਾਮਿਆਂ ਫੁੱਫੜਾਂ ਦੀਆਂ ਵੀ 20 ਸਾਲ 30 ਸਾਲ ਬੋਲੇ ਨਹੀਂ ਇੱਕ ਦੂਜੇ ਨਾਲ ਇੱਕ ਦੂਜੇ ਦੇ ਖੱਟ ਪੱਠਾ ਤੇ ਇੱਕ ਦੂਜੇ ਦੇ ਘੋਗਾ ਤੇ ਇੱਕ ਦੂਜੇ ਦੇ ਵਿਆਹਾਂ ਤੇ ਨਹੀਂ ਜਾਂਦੇ ਪਰ ਦੇਸ਼ ਵਾਸਤੇ 21 ਸਾਲ ਆਪ ਦੇ ਹਿੱਕ ਦੇ ਵਿੱਚ ਛਾਤੀ ਦੇ ਵਿੱਚ ਇੱਕ ਗੰਡ ਬਣਾ ਕੇ ਰੱਖਣੀ ਬਹੁਤ ਔਖਾ ਕੰਮ ਹੈ ਬਦਰੋ ਦੇਸ਼ਵਾਸ ਨੂੰ ਬਹੁਤ ਔਖਾ ਨਿੱਜੀ ਨਿੱਜੀ ਤੱਕ ਲੜਾਈਆਂ ਚੱਲ ਪੈਂਦੀਆਂ ਐਸੇ ਕਰਕੇ ਜਾਂ ਫਿਰ ਆਪਾਂ ਇੱਥੇ ਮੱਥਾ ਟੇਕਣਾ ਉਹ ਜਿसे ਕਰਕੇ ਉਹਨੂੰ ਸਜਦਾ ਕਰਨਾ ਹੁੰਦਾ